ਵਿਧਾਨ ਸਭਾ ਹਲਕਾ ਕੇਂਦਰੀ ਦੇ ਵਿੱਚ ਪੈਂਦੀ ਵਾਰਡ ਨੰਬਰ 57 ਨਜ਼ਦੀਕ ਜੰਗੀ ਸ਼ਿਵਾਲਾ ਅੰਮ੍ਰਿਤਸਰ ਦੇ ਨਿਵਾਸੀਆਂ ਦੀਆਂ ਮੁਸ਼ਕਿਲਾਂ ਤੇ ਵਿਕਾਸ ਕਾਰਜਾਂ ਦੇ ਮੱਦੇਨਜ਼ਰ ਇੱਕ Aam Aadmi Party ਜਨ ਸੰਪਰਕ ਕੇਂਦਰ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ ਅਤੇ ਇਸ ਦੀ ਸਮੁੱਚੀ ਜ਼ਿੰਮੇਵਾਰੀ ਉੱਘੇ ਸਮਾਜ ਸੇਵਕ ਤੇ Aam Aadmi Party ਦੇ ਸਰਕਰਦਾ ਆਗੂ ਸ਼ਰਤ ਵਸ਼ਿਸ਼ਟ ਨੂੰ ਸੌਂਪੀ ਗਈ। ਜ਼ਿਕਰਯੋਗ ਹੈ ਕਿ ਵਾਰਡ ਦੇ ਵਿੱਚ ਅਜਿਹਾ ਕੋਈ ਵੀ ਕੇਂਦਰ ਨਾ ਹੋਣ ਕਾਰਨ ਇਲਾਕਾ ਨਿਵਾਸੀਆਂ ਨੂੰ ਬੜੀਆਂ ਹੀ ਪਰੇਸ਼ਾਨੀਆਂ ਦੇ ਆਲਮ ਵਿੱਚੋਂ ਗੁਜ਼ਰਨਾ ਪੈਂਦਾ ਸੀ। ਇਸ ਮੌਕੇ ਇਲਾਕਾ ਨਿਵਾਸੀਆਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਕਿਹਾ। ਅੰਮ੍ਰਿਤਸਰ ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਸਾਡੇ ਇਲਾਕਾ ਐਮਐਲਏ ਮਾਨਯੋਗ ਸ਼੍ਰੀ ਡਾਕਟਰ ਅਜੇ ਗੁਪਤਾ ਜੀ ਵੱਲੋਂ ਜੰਗੀ ਸ਼ਿਵਾਲਾ ਵਿਖੇ ਸਾਡੇ ਇੱਕ ਦਫ਼ਤਰ ਦਾ, Aam Aadmi Party ਦੇ ਦਫ਼ਤਰ ਦਾ ਸ਼ੁਭ ਮਹੂਰਤ ਕੀਤਾ ਗਿਆ ਹੈ, ਜਿਸ ਵਿੱਚ ਡਾਕਟਰ ਸਾਹਿਬ ਖੁਦ ਆਏ ਨੇ ਔਰ ਉਹਨਾਂ ਨੇ ਸਾਨੂੰ ਆਪਣਾ ਖੋਲ੍ਹ ਕੇ ਦਿੱਤਾ ਹੈ ਦਫ਼ਤਰ ਤੇ ਨਾਲ ਹੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸ਼ਹਿਰ ਵਾਸੀਆਂ ਦੀ ਜੋ ਵੀ ਕੋਈ ਮੁਸ਼ਕਿਲਾਂ ਆ ਰਹੀਆਂ, ਖਾਸ ਤੌਰ ਤੇ ਸਾਡੇ ਵਾਰਡ ਦੀਆਂ, ਜੋ ਕੋਈ ਕਿਸੇ ਵੀ ਕਿਸਮ ਦੀ ਕੋਈ ਵੀ ਕਾਰਪੋਰੇਸ਼ਨ ਦੀ, ਬਿਜਲੀ ਦੀ, ਪਾਣੀ ਦੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਰਹੀ ਹੈ, ਉਹ ਸਾਡੀ ਵਾਰਡ ਦੇ ਜਿਹੜੇ ਮੋਤਬਰ ਨੇ, ਵਿਅਕਤੀ ਨੇ, ਉਹ ਆ ਕੇ ਸਾਨੂੰ ਇੱਥੇ ਦਫ਼ਤਰ ਵਿੱਚ ਪਹੁੰਚ ਕੇ ਆਪਣੀ ਸ਼ਿਕਾਇਤ ਦਰਜ ਕਰਾਉਣ, ਤਾਂ ਕਿ ਉਹ ਸ਼ਿਕਾਇਤ ਆਪਾਂ ਡਾਕਟਰ ਸਾਹਿਬ ਦੇ ਤੱਕ ਲਿਜਾ ਕੇ ਔਰ ਉਹਨਾਂ ਦਾ ਫੌਰੀ ਤੌਰ ਤੇ ਜਲਦ ਤੋਂ ਜਲਦ ਹੱਲ ਕਰਾ ਸਕੀਏ।
ਵਾਰਡ ਨੰਬਰ ਦੇ 59 ਦੇ ਸਾਰੇ ਹੀ ਵਰਕਰ ਸਾਹਿਬਾਨ ਨੂੰ, ਖਾਸ ਤੌਰ ਤੇ ਸਾਡੇ ਸ਼ਰਤ ਵਸ਼ਿਸ਼ਟ ਜੀ, ਪ੍ਰਦੀਪ ਜੀ, ਸਚਿਨ ਬਹਿਲ ਜੀ, ਰਾਹੁਲ ਜੀ, ਮੇਰੀਆਂ ਭੈਣਾਂ ਵੱਡੀ ਗਿਣਤੀ ਚ ਆਈਆਂ ਨੇ, ਸਾਡੀ ਭੈਣ ਅਨੂ ਜੀ, ਗੀਤਾ ਜੀ, ਸਾਡੇ ਕਪਿਲ ਜੀ ਔਰ ਪ੍ਰਦੀਪ ਜੀ ਬੈਠੇ ਹੈ, ਮਨੂ ਜੀ ਹੈ, ਹੈਂ? ਅਸ਼ੋਕ ਜੀ ਔਰ ਸੰਧੂ ਸਾਹਿਬ, ਜਿਨ੍ਹਾਂ ਨੇ ਮੇਰੇ ਤੋਂ ਪਹਿਲਾਂ ਬੜਾ ਅੱਛਾ ਬੋਲੇ ਸੀ, ਮੋਨਿਤ ਜੀ, ਸੁਮਿਤ ਜੀ, ਸਭ ਦਾ ਮੈਂ ਇੱਥੇ ਪਹੁੰਚਣ ਤੇ, ਅਮਿਤ ਜੀ ਖੜੇ ਆ, ਸਭ ਦਾ ਮੈਂ ਅੱਜ ਦੇ ਇਸ ਮੁਬਾਰਕ ਮੌਕੇ ਤੇ ਪਹੁੰਚਣ ਤੇ ਮੈਂ ਇਹਨਾਂ ਸਾਰਿਆਂ ਦਾ ਸਵਾਗਤ ਕਰਦਾ। ਔਰ ਵਾਰਡ ਨੰਬਰ 59 ਦੇ ਇਲਾਕਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਅੱਜ ਜਿਹੜਾ ਅਸੀਂ ਇੱਥੇ ਆਫਿਸ ਖੋਲ੍ਹਿਆ ਸ਼ਰਤ ਵਸ਼ਿਸ਼ਟ ਜੀ ਦੇ ਗ੍ਰਹਿ ਵਿਖੇ, ਇਹ ਜਿਹੜਾ ਆਫਿਸ ਹੈ, ਇਹ ਆਮ ਲੋਕਾਂ ਲਈ ਖੋਲ੍ਹਿਆ ਗਿਆ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਜਿਹੜੇ ਆ ਉਹ ਕੀਤੇ ਜਾਣ। ਖਾਸ ਤੌਰ ਤੇ ਜਿਹੜੀਆਂ ਬੇਸਿਕ ਪ੍ਰੋਬਲਮਸ ਹੈ ਸ਼ਹਿਰ ਦੇ ਵਿੱਚ, ਦੇਖਣ 'ਚ ਇਹ ਆ ਰਿਹਾ ਕਿ ਸੀਵਰੇਜ ਸਿਸਟਮ ਔਰ ਪੀਣ ਵਾਲੇ ਪਾਣੀ ਦਾ ਸਿਸਟਮ ਜਿਹੜਾ ਹੈ, ਉਹ ਅਸੀਂ ਕੋਸ਼ਿਸ਼ ਤੇ ਬਹੁਤ ਕੀਤੀ 2 ਸਾਲਾਂ 'ਚ ਠੀਕ ਕਰਨ ਦੀ, ਪਰ ਉਹ ਅੱਜ ਵੀ ਕਿਧਰੇ ਨਾ ਕਿਧਰੇ ਊਣਾ ਹੈ। ਅਸੀਂ ਇਹਨੂੰ ਪੂਰੀ ਤਰ੍ਹਾਂ ਠੀਕ ਨਹੀਂ ਕਰ ਪਾਏ। ਲੀਡਰ ਉਹੀ ਹੁੰਦਾ ਜਿਹੜਾ ਆਪਣੀ ਜਿਹੜੀ ਹੈ ਕਮੀ ਪੇਸ਼ੀ ਉਹ ਵੀ ਦੱਸੇ ਨਾਲ ਨਾਲ, ਇਹ ਨਹੀਂ ਕਿ ਆਪਣੀਆਂ ਤਾਰੀਫਾਂ ਕਰੀ ਜਾਏ, ਮੈਂ ਇਹ ਕਰਤਾ, ਮੈਂ ਉਹ ਕਰਤਾ। ਮਾਨ ਸਰਕਾਰ ਨੇ ਜੋ ਕੀਤਾ ਉਹ ਜਗ ਜ਼ਾਹਿਰ ਹੈ। ਸਭ ਨੂੰ ਪਤਾ ਹੈ ਕਿ ਅਸੀਂ 2 ਸਾਲਾਂ ਦੇ ਵਿੱਚ ਕਿੰਨੇ ਕੰਮ ਕੀਤੇ ਨੇ। ਸਾਡੇ ਜਿੰਨੇ ਵੀ ਰਿਪਰੈਜ਼ੈਂਟੇਟਿਵ ਨੇ, ਵਲੰਟੀਅਰਸ ਨੇ, 24 ਘੰਟੇ ਲੋਕਾਂ 'ਚ ਹੀ ਰਹਿੰਦੇ ਨੇ ਔਰ ਮੈਂ ਖੁਦ ਲੋਕਾਂ 'ਚ ਰਹਿੰਦਾ, 24 ਘੰਟੇ ਮੇਰਾ ਫੋਨ ਚੱਲਦਾ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੁਸੀਂ ਜਾਣਦੇ ਹੋ ਕਿ ਗਰਮੀ ਦਾ ਮੌਸਮ ਹੈ, ਤਕਰੀਬਨ ਰਾਤ 11 ਵਜੇ ਤੋਂ ਬਾਅਦ ਫੋਨ ਆਣੇ ਸ਼ੁਰੂ ਹੋ ਜਾਂਦੇ ਲੋਕਾਂ ਦੇ। ਰਾਤੀ ਵੀ ਭਰਾੜੀਵਾਲ ਏਰੀਆ ਦੇ ਵਿੱਚ, ਬੇਰੀਗੇਟ ਏਰੀਆ, ਮੈਂ ਕਿਹਾ ਤੁਹਾਡੀ ਵੀ ਲਾਈਟ ਨਹੀਂ ਹੋਣੀ ਰਾਤੀ?
ਨਹੀਂ ਸਰ।
ਹਾਂ, ਰਾਤੀ 2 ਵਜੇ ਲਾਈਟ ਆਈ ਹੈ। ਮੈਂ ਚੀਫ ਸਾਹਿਬ ਜਿਹੜੇ ਸਾਡੇ ਸਤਿੰਦਰ ਸ਼ਰਮਾ ਜੀ, ਮੈਂ ਉਹਨਾਂ ਨੂੰ ਕਹਿ ਤਾ, ਹੁਣ ਥੋੜ੍ਹੇ ਦਿਨ ਨਾ ਤੁਸੀਂ ਸੌਣਾ ਨਾ ਮੈਂ ਸੌਣਾ। ਅਸੀਂ ਵੀ ਲੋਕਾਂ ਦੀਆਂ ਜਿਹੜੀਆਂ ਬਿਜਲੀ ਦੀਆਂ ਮੁਸ਼ਕਲਾਂ ਨੇ, ਉਹ ਉਸੇ ਵੇਲੇ ਤੁਰੰਤ ਹੱਲ ਕਰਨੀਆਂ। ਸੋ ਜੇ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ ਹੈ ਤਾਂ ਤੁਹਾਡਾ ਵੀ ਫਰਜ਼ ਬਣਦਾ ਹੈ ਲੋਕਾਂ ਦੇ ਪ੍ਰਤੀ ਤੁਸੀਂ ਜਵਾਬਦੇਹ ਜੇ। ਤੁਹਾਨੂੰ ਚਾਹੀਦਾ ਸੀ ਕਿ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਮੌਕੇ ਤੇ ਹੀ ਹੱਲ ਕਰਕੇ ਉਹਨਾਂ ਨੂੰ ਦਿਓ, ਤਾਂ ਕਿ ਲੋਕਾਂ ਨੂੰ ਇੱਕ ਬਦਲਾਵ ਜਿਹੜਾ ਅਸੀਂ ਕਹਿ ਕੇ ਆਏ ਸੀ ਉਹ ਨਜ਼ਰ ਆਵੇ। ਸੋ ਸਾਡੀ ਮਾਨ ਸਰਕਾਰ ਨੇ 2 ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ, ਸਭ ਤੋਂ ਪਹਿਲੇ ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ ਸੀ ਸਾਡੇ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਜਿਨ੍ਹਾਂ 'ਚ ਬਿਜਲੀ ਦੇ ਬਿੱਲ ਜਿਹੜੇ ਸੀ ਮਾਫ ਕਰਨ ਦੀ ਗਰੰਟੀ ਸੀਗੀ, ਉਹ ਅਸੀਂ ਪੂਰੀ ਕੀਤੀ। ਫਿਰ ਮੁਹੱਲਾ ਕਲੀਨਿਕਸ ਬਣਾਏ। ਫਿਰ ਅਸੀਂ 43,000 ਦੇ ਕਰੀਬ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਵਿਦ ਫੁੱਲ ਟਰਾਂਸਪੇਰੈਂਸੀ, ਕੋਈ ਉਹਦੇ 'ਚ ਕਿਸੇ ਦੀ ਫਰਮਾਇਸ਼ ਨਹੀਂ ਚੱਲੀ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਚੱਲੀ, ਕੋਈ ਭ੍ਰਿਸ਼ਟਾਚਾਰ ਨਹੀਂ ਹੋਇਆ। ਕਿਸੇ ਵੀ ਇੱਕ ਨੌਕਰੀ ਦੇ ਵਿੱਚ ਕੋਈ ਰਿਟ ਨਹੀਂ ਹੋਈ ਹਾਈ ਕੋਰਟ 'ਚ ਜਾਂ ਲੋਅਰ ਕੋਰਟ 'ਚ, ਕਿਧਰੇ ਵੀ। ਇੰਨੀ ਟਰਾਂਸਪੇਰੈਂਸੀ ਦਾ ਕੰਮ ਕੀਤਾ। ਜਿਹੜੇ ਲੋੜਵੰਦ ਲੋਕ ਸੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਉਹਦੇ ਬਾਅਦ ਕੱਚੇ ਮੁਲਾਜ਼ਮ ਅਸੀਂ ਪੱਕੇ ਕੀਤੇ। ਫਿਰ ਅਸੀਂ ਜਿਹੜਾ SSF, ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ, ਫਰਿਸ਼ਤੇ ਸਕੀਮ ਸ਼ੁਰੂ ਕੀਤੀ। ਫਿਰ ਅਸੀਂ ਸਰਕਾਰ ਤੁਹਾਡੇ ਦੁਆਰ ਜਿਹੜੀ ਸਕੀਮ ਲੈ ਕੇ ਆਏ। ਫਿਰ ਅਸੀਂ ਜਿਹੜਾ ਲੋਕਾਂ ਨੂੰ ਇਹ ਕਿਹਾ ਕਿ ਰਾਸ਼ਨ ਜਿਹੜਾ ਘਰ ਘਰ ਪਹੁੰਚਾਵਾਂਗੇ। ਸੋ ਕਹਿਣ ਦਾ ਮਤਲਬ ਕਿ ਇੰਨੀਆਂ ਜ਼ਿਆਦਾ ਪ੍ਰੋਗਰਾਮਸ 2 ਸਾਲਾਂ ਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕਰਨ 'ਚ ਕਾਮਯਾਬ ਵੀ ਹੋਏ ਆ। ਮਾਨਯੋਗ ਸਾਡੇ ਮੁੱਖ ਮੰਤਰੀ ਵੀ ਲੋਕਾਂ ਦੇ ਵਿੱਚ ਹੀ ਰਹਿੰਦੇ ਨੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਆਸ਼ਵਾਸਨ ਦਵਾਨਾ ਕਿ ਸਾਡੀ ਟੀਮ ਜਿਹੜੀ ਹੈ, ਸ਼ਰਤ ਵਸ਼ਿਸ਼ਟ ਜੀ ਔਰ ਉਹਨਾਂ ਦੀ ਪੂਰੀ ਟੀਮ, ਪ੍ਰਦੀਪ ਜੀ ਸਾਡੇ, ਰਾਹੁਲ ਜੀ ਔਰ ਇਹਨਾਂ ਦੇ ਸਾਰੇ ਜਿੰਨੇ ਵੀ ਸਾਥੀ ਨੇ, ਮੈਡਮ ਅਨੂ ਬਹੁਤ ਕੰਮ ਕਰਦੇ 59 ਨੰਬਰ 'ਚ। ਸੋ ਇਹ ਸਾਰੇ ਹੀ ਤਗੜੇ ਹੋ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ, ਲੋਕਾਂ ਦੀ ਮੁਸ਼ਕਲਾਂ ਦੇ ਹੱਲ ਕੱਢਣਗੇ। ਬਾਕੀ ਮੈਂ ਪਿੱਛੇ ਬੈਠਾ, ਉੱਪਰ ਬੈਠਾ ਇਹਨਾਂ ਨੂੰ ਸੁਪਰਵਾਈਜ਼ ਕਰਦਾ, ਕਿਧਰੇ ਕੋਈ ਦਿੱਕਤ ਨਹੀਂ ਆਏਗੀ। ਅਗਰ ਕਿਸੇ ਨੂੰ ਕੋਈ ਦਿੱਕਤ ਆਏ ਤੇ ਉਹ ਮੇਰੇ ਤੱਕ ਵੀ ਆ ਸਕਦਾ। ਅਦਰਵਾਈਜ਼ ਤੁਸੀਂ ਆਪਣੀਆਂ, ਜੇ ਕਿਸੇ ਨੂੰ ਕੋਈ ਪੈਨਸ਼ਨ ਲੱਗਣੀ ਹੈ, ਕੋਈ ਡਾਕੂਮੈਂਟ ਠੀਕ ਕਰਾਉਣਾ, ਕੋਈ ਰਾਸ਼ਨ ਕਾਰਡ ਹੋਣਾ, ਕੋਈ ਆਧਾਰ ਕਾਰਡ ਠੀਕ ਕਰਾਉਣਾ, ਕੋਈ ਵੋਟਰ ਕਾਰਡ ਠੀਕ ਕਰਾਉਣਾ, ਕੋਈ ਡਰਾਈਵਿੰਗ ਲਾਇਸੈਂਸ, ਇਸ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਆਉਂਦੀ ਹੈ, ਕੋਈ ਪਾਣੀ ਦੀ ਪ੍ਰੋਬਲਮ ਹੈ, ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਕੋਈ ਸਟਰੀਟ ਲਾਈਟ ਦੀ ਪ੍ਰੋਬਲਮ, ਕੋਈ ਸੜਕ ਦੀ, ਗਲੀ ਨਾਲੀ ਦੀ ਪ੍ਰੋਬਲਮ ਹੈ, ਤੇ ਇੱਥੇ ਲੈ ਕੇ ਆਓ। ਸਾਡੇ ਸ਼ਰਦ ਜੀ, ਮੈਂ ਦੇਖਿਆ ਬੜਾ ਅੱਛਾ ਸੁਭਾਅ ਹੈ ਇਹਨਾਂ ਦਾ, ਪੜ੍ਹੇ ਲਿਖੇ ਨੇ ਔਰ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕੱਢਣਗੇ। ਧੰਨਵਾਦ।